ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ ਨੌਂ ਨੌ ਨੌਂ ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਟੌਪ ਦੀ ਰੀਜਨਲ ਜਰਸੀ ਪੰਜਾਬ ਵਾਲੀ ਲੈ ਕੇ ਆਏ ਆ, ਜੋ ਕਿ ਦੂਜਾ ਆ। ਦੇਖ ਸਕਦੇ ਆ ਬਾਈ ਜੀ, ਚਾਰੇ ਪਾਸਿਆਂ ਦੇ ਇੱਕੋ ਜਿਹੀ ਪਿਆ, ਕੱਦ ਕਾਠ ਫੁੱਲ ਆ। ਫੇਸ ਬਿਊਟੀ ਦੇਖ ਸਕਦੇ ਆ, ਮੱਥੇ 'ਚ ਟੋਆ, ਕੰਨ ਛੋਟਾ ਗੋਲ ਆ, ਦੇਖ ਸਕਦੇ ਆ ਫੇਸ ਬਿਊਟੀ ਪੂਰੀ ਟੌਪ ਦੀ ਜਰਸੀ ਹੈਗੀ ਰੀਜਨਲ ਪੰਜਾਬ ਵਾਲੀ। ਜੇ ਗੱਲ ਕਰੀਏ ਥਣਾਂ ਦੀ, ਥਣ ਦੇਖ ਸਕਦੇ ਆ ਬਹੁਤ ਸੋਹਣੇ ਆ, ਚਾਰੇ ਥਣ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ, ਪੂਰੀ ਸੀਲ ਠੰਡੀ ਤੇ ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ ਬਹੁਤ ਸਟਰੋਂਗ ਲੱਗੀ ਆ। ਦੂਜਾ ਸੂਆ ਹੀ ਸੂੰਦੀ ਆ ਬਾਈ ਜੀ। ਬਲੂਨ ਨੇ ਵੀਹ ਕਿਲੋ ਦੁੱਧ ਕੱਢਿਆ, ਇਸ ਵਾਰੀ ਆਸ ਉਮੀਦ ਆ ਬਾਈ ਤੇਈ ਕਿਲੋ ਦੀ। ਗਰਮੀ ਦੇ ਹਿਸਾਬ ਨਾਲ ਜੇ ਮੰਨੀਏ ਬਾਈ ਕਿਲੋ ਤੋਂ ਬੜੀ ਆਰਾਮਦਾਰੀ ਨਾਲ ਚਵਾਊਗੀ। ਸੂਣ ਦੇ ਵਿੱਚ ਇਹਦੇ ਸੱਤ ਤੋਂ ਅੱਠ ਦਿਨ ਬਾਕੀ ਪਏ ਆ। ਤੇ ਜੇ ਗੱਲ ਕਰੀਏ ਹਵਾਨੇ ਦੀ, ਹਵਾਨਾ ਦੇਖ ਸਕਦੇ ਆ, ਕਰਮ ਵਾਲੀ ਤਿਆਰ ਕਰਦੀ ਆਉਂਦੀ ਹੈ ਝੋਲੀ 'ਚ। ਹਜੇ ਵਾਲ ਢਿੱਲਾਂ ਬਹੁਤ ਪਈਆਂ, ਪੰਜਾਂ ਸੱਤਾਂ ਦਿਨਾਂ ਨੂੰ ਵਾਲ ਢਿੱਲਾਂ ਕੱਢ ਕੇ ਪੂਰਾ ਸੋਹਣਾ ਅਡਰ ਤਿਆਰ ਕਰੂਗੀ। ਤੇ ਕੱਦ ਫੁੱਲ ਆ ਬਾਈ ਜੀ, ਕੋਈ ਛੋਟੀ ਜਰਸੀ ਨਹੀਂ ਹੈਗੀ, ਵੱਡੀ ਜਰਸੀ ਹੈਗੀ, ਵਜਨ ਵਾਲੀ ਹੈਗੀ। ਤੇ ਇਸ ਵਾਰੀ ਵੀਹ ਬਾਈ ਬਾਈ ਕਿਲੋ ਦੁੱਧ ਖੁੱਲ੍ਹਾ ਚਵਾਊਗੀ ਆਰਾਮਦਾਰੀ ਨਾਲ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਆਪ ਬਾਈ ਜੀ ਹੈਗੀ ਆ, ਖੁਦ ਹੈਗੀ ਆ ਪੰਜਾਹ ਜ਼ੀਰੋ ਬਾਹਠ ਦੀ, ਅੱਗੇ ਨੂੰ ਜਿੱਗ ਦਾ ਸੀਮਨ ਲੱਗਿਆ ਪਿਆ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ ਨੌਂ ਨੌ ਨੌਂ ਸੱਤ ਦੋ ਅੱਠ। ਤੇ ਪ੍ਰਾਈਜ਼ ਇਹਦਾ ਫੋਨ ਤੇ ਹੋ ਜਾਊਗਾ। ਤੇ ਸਾਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ।